ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਪਿੰਡ ਮੰਡੀ ਖੁਰਦ ਆਏ ਸੀਗੇ ਜੀ। ਇੱਥੇ ਰੋਡ ਦੇ ਉੱਤੇ ਬਾਈਆਂ ਕੋਲੇ PR 128 variety ਲੱਗੀ ਵੀ ਆ ਤੇ ਮਸ਼ੀਨ ਵੀ ਇੱਧਰ ਲਾਈ ਬੈਠੇ ਆ, ਮਸ਼ੀਨ ਵਾਢੀ ਕਰਨਗੇ ਹੁਣ। ਬਾਈਆਂ ਨਾਲ ਗੱਲਬਾਤ ਕਰਾਉਣੇ ਆ, ਕਿੰਨੀਆਂ ਸਪਰੇਹਾਂ ਕਰੀਆਂ, ਕਿੰਨਾ ਯੂਰੀਆ ਲਾਇਆ ਜੀ ਤੇ ਪਾਣੀ ਕਿਹੇ ਜਿਹਾ, ਜ਼ਮੀਨ ਕਿਹੇ ਜੀ, ਆਪਾਂ ਸਾਰੀ ਗੱਲਬਾਤ ਤੁਹਾਡੀ ਕਰਾਵਾਂਗੇ। ਫਾਰਮਰ ਵੀਰ ਖੇਤ 'ਚ ਨੇ, ਅੱਜ PR 128 ਦੀ ਵਾਢੀ ਕਰ ਰਹੇ ਆ। ਇਹ ਟਰਾਂਸਪਲਾਂਟ ਹੋਈ ਆ ਕੋਈ 15-20 ਜੂਨ ਦੇ ਵਿੱਚ ਹੋਈ ਆ ਜੀ। ਸੋ ਗੱਲਬਾਤ ਕਰਾਵਾਂਗੇ। ਜਿਹੜੇ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਜੀ, ਚੈਨਲ ਸਬਸਕ੍ਰਾਈਬ ਕਰ ਲਓ ਨਵੀਆਂ ਵੀਡੀਓ ਦੇਖਣ ਲਈ। ਤੇ ਗੱਲਬਾਤ ਕਰਾਉਣੇ ਆ ਕਿਸਾਨ ਵੀਰ ਨਾਲ। ਵੀਰੋ, ਤੁਹਾਨੂੰ ਵਾਹਨ ਦਾ ਵਿਜ਼ਿਟ ਕਰਾ ਰਹੇ ਆ ਤੇ ਕਿਸਾਨ ਵੀਰ ਨਾਲ ਗੱਲਬਾਤ ਕਰਵਾਉਣੇ ਆ, ਗੁਰਪ੍ਰੀਤ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਤੁਹਾਡਾ ਪਿੰਡ ਜੀ?
ਮੰਡੀ ਖੁਰਦ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ।
ਤੇ ਮੋਬਾਈਲ ਨੰਬਰ ਤੁਹਾਡਾ?
ਮੇਰਾ ਨੰਬਰ ਹੈਗਾ 62808 81551।
ਇਹ ਤੁਹਾਡੇ ਕੋਲ PR 128 variety ਲੱਗੀ ਆ ਬਾਈ?
ਹਾਂਜੀ, ਹਾਂਜੀ।
ਤੇ ਬਾਈ ਜੀ, ਰੇਹ ਰੂ ਦੀ ਗੱਲ ਕਰੀਏ, ਕਿੰਨੀ ਪਾਤੀ ਜੀ?
ਰੇਹ ਇਹਦੇ ਚ ਪੈ ਗਏ ਚਾਰ ਗੱਟੇ।
ਚਾਰ ਗੱਟੇ ਪਾਤੇ।
ਹਾਂਜੀ।
ਤੇ ਇਹਨੂੰ ਪੱਕ ਗਈ, ਕਿੰਨੇ ਟਾਈਮ 'ਚ ਪੱਕ ਗਈ ਇਹ?
ਇਹ ਲੈ ਗਈ 90 ਦਿਨ।
90 ਦਿਨ ਲੱਗੀ ਪਨੀਰੀ ਤੋਂ ਬਾਅਦ?
ਹਾਂ।
ਠੀਕ ਹੈ ਜੀ। ਤੇ ਪਾਣੀ ਕਿਹੋ ਜਿਹੇ ਬਾਈ ਜੀ ਆਪਣੇ ਇੱਧਰ?
ਪਾਣੀ 2 ਨੰਬਰ ਹੈ।
2 ਨੰਬਰ ਪਾਣੀ ਹੈ।
ਹਾਂ।
ਤੇ ਸਪਰੇਹਾਂ ਦੀ ਗੱਲ ਕਰੀਏ, ਸਪਰੇਹਾਂ ਕਿੰਨੀਆਂ ਹੋ ਗਈਆਂ?
ਸਪਰੇਆਂ ਤੇ ਦੋ ਹੋਈਆਂ ਬਾਈ।
ਦੋ ਹੋ ਗਈਆਂ।
ਹਾਂ।
ਅੱਜ ਵਾਢੀ ਕਰਨ ਜਾ ਰਹੇ ਹੋ, ਹੈਂ?
ਹਾਂਜੀ।
ਇੱਧਰ ਮਸ਼ੀਨ ਲੱਗੀ ਵੀ ਆ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ। ਉਹ ਪਰਲੇ ਖੱਤੇ 'ਚ ਵੀ ਬਾਈਆਂ ਕੋਲੇ PR 128 ਲੱਗੀ ਵੀ ਆ। ਤਾਂ ਤੁਸੀਂ ਇੱਕ ਆਪਾਂ ਐ ਤੁਹਾਡੇ ਤੋਂ ਪੁੱਛਣਾ ਜੀ, ਜਿਵੇਂ ਹੁਣ ਲੰਮੇ ਸਮੇਂ ਵਾਲੀਆਂ ਵੈਰਾਈਟੀਆਂ ਲਾ ਲਈਆਂ ਲੋਕਾਂ ਨੇ, ਉਹ ਤੇ ਇੱਕ ਤਾਂ ਬਿਮਾਰੀ ਜ਼ਿਆਦਾ ਪੈਂਦੀ ਆ, ਖਰਚਾ ਜ਼ਿਆਦਾ ਹੁੰਦਾ।
ਹਾਂਜੀ। ਨਹੀਂ, ਹਾਂਜੀ। ਹਾਂਜੀ।
ਵੀ ਤੁਹਾਡੇ ਹਿਸਾਬ ਨਾਲ ਘੱਟ ਸਮੇਂ ਵਾਲੀ ਵੈਰਾਈਟੀ ਕਾਮਯਾਬ ਆ ਨਾ?
ਨਹੀਂ, ਘੱਟ ਵਾਲੀ ਤਾਂ ਹੈਗੀ, ਥੋੜੀ ਜਿਹੀ ਦਿੱਕਤ ਇਹਦੇ ਚ ਬੌਣਾ ਰੋਗ ਦਾ ਆਇਆ।
ਬੌਣਾ ਰੋਗ
ਸਾਡੇ, ਹਾਂ, ਆਇਆ 10% ਤਾਂ ਆਇਆ ਹੀ ਹੈ ਸਾਡੇ ਵਾਹਣਾਂ ਚ ਵੀ।
ਤੇ ਇਸ ਗੱਲ ਨੂੰ ਤਾਂ ਤੁਸੀਂ ਮੰਨਦੇ ਹੋ, ਜੇ ਕੋਈ 2 ਮਣ ਝਾੜ ਵੱਧਦਾ ਤਾਂ ਉਹੋ ਜਿਹਾ ਖਰਚਾ ਵੀ ਹੋ ਜਾਂਦਾ ਲੰਮੇ।
ਨਹੀਂ, ਹਾਂ, ਖਰਚਾ ਤਾਂ ਵੱਧਦਾ ਹੀ ਉਹਦਾ।
ਖਰਚਾ ਵੀ ਵੱਧਦਾ, ਪਾਣੀ ਵੀ ਵੱਧ ਲੱਗਦਾ, ਮਿਹਨਤ ਵੀ ਹੁੰਦੀ।
ਖਰਚਾ ਹਾਂ, ਹਾਂ। ਮਿਹਨਤ ਵੀ ਜ਼ਿਆਦਾ ਹੁੰਦੀ ਹੈ ਉਹਦੀ।
ਜੇ ਆਪਾਂ ਘੱਟ ਟਾਈਮ ਵਾਲੀ ਵੈਰਾਈਟੀ ਲਾਉਣੇ ਆ, ਉਹਦੇ ਚ ਮੂੰਗੀ ਮੱਕੀ ਲਾ ਕੇ ਆਪਾਂ
ਹਾਂ, ਹਾਂ, ਲਾ ਸਕਦੇ, ਹਾਂ, ਲੱਗ ਸਕਦੇ।
ਤੇ ਸੋ ਕਿਸਾਨ ਵੀਰ ਨਾਲ ਹੁਣ ਗੱਲਬਾਤ ਕਰਵਾਤੀ ਜੀ। ਸੋ ਕਿਸਾਨ ਵੀਰੋ, ਕਿਸਾਨ ਵੀਰ ਨਾਲ ਗੱਲਬਾਤ ਕਰਵਾਈ ਆ, ਦੋ ਸਪਰੇਹਾਂ ਹੋਈਆਂ ਗੀਆਂ। ਇਹ ਸ਼ਾਰਟ ਟਾਈਮ ਦੀ ਵੈਰਾਈਟੀ ਆ, PR 128 ਆ। ਦਾਣੇ ਤੁਹਾਨੂੰ ਦਿਖਾਉਂਦੇ ਆ ਬੱਲੀਆਂ। ਬਾਕੀ ਝਾੜ ਦੀ ਰਿਪੋਰਟ ਤੋਂ ਪਤਾ ਲੱਗੂਗਾ ਵੀ ਕੀ ਝਾੜ ਆਉਂਦਾ ਗਾ ਇਹਦਾ। ਹਾਲ ਦੀ ਘੜੀ ਬਹੁਤ ਵਧੀਆ ਖੜੀ ਆ, ਕੋਈ ਹਲਦੀ ਰੋਗ ਨਹੀਂ ਆਇਆ। PR 128 variety ਆ। ਤੁਹਾਨੂੰ ਵਾਹਨ ਦਾ ਵਿਜ਼ਿਟ ਕਰਾ ਦਿੰਦੇ ਆ ਜੀ। ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਨਵੀਆਂ ਨਵੀਆਂ ਵੀਡੀਓ ਦੇਖਣ ਲਈ।
ਸੋ ਵੀਡੀਓ ਨਾ ਬਾਹਲੀ ਵੱਡੀ ਕਰਦੇ ਹੋਏ ਕਿਸਾਨ ਵੀਰੋ, ਅਸੀਂ ਤੁਹਾਨੂੰ ਇਹੀ ਸੁਝਾਅ ਦਿੰਦੇ ਹਾਂ ਕਿ ਸ਼ਾਰਟ ਟਾਈਮ ਵਾਲੀਆਂ ਵਰਾਇਟੀਆਂ ਲਾਇਆ ਕਰੋ, ਲੰਬੇ ਸਮੇਂ ਵਾਲੀਆਂ ਵਰਾਇਟੀਆਂ ਨਾ ਲਾਇਆ ਕਰੋ। ਸੋ ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।